ਦੋਸਤੋ, ਅੱਜ ਮੈਂ ਇਹ ਇੱਕ ਛੋਟੀ ਜਿਹੀ ਹੋਰ ਵੀਡੀਓ ਲੈ ਕੇ ਆਇਆ ਹਾਂ, ਲੇਕਿਨ ਇਹ ਵੀਡੀਓ ਤੁਹਾਡੇ ਲਈ ਬਹੁਤ ਵੱਡਾ ਫਾਇਦਾ ਕਰਨ ਜਾ ਰਹੀ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਵੇਖਦੇ ਹਾਂ ਕਿ ਹਰ ਵਿਅਕਤੀ ਕਿਸੇ ਨਾ ਕਿਸੇ ਬਿਮਾਰੀ ਨਾਲ ਘਿਰਿਆ ਰਹਿੰਦਾ ਹੈ ਅਤੇ ਇਹਨਾਂ ਦੇ ਵਿੱਚੋਂ ਅੱਧੀਆਂ ਬਿਮਾਰੀਆਂ ਤਾਂ ਲਗਭਗ ਸਾਡੇ ਖਾਣ ਪੀਣ ਦੇ ਗਲਤ ਤਰੀਕੇ ਦੇ ਨਾਲ ਹੀ ਸਾਨੂੰ ਲੱਗ ਜਾਂਦੀਆਂ ਨੇ। ਸੋ ਇਸ ਵੀਡੀਓ ਦੇ ਵਿੱਚ ਆਪਾਂ ਚਾਹ ਪੀਣ ਦੇ ਸਹੀ ਤਰੀਕੇ ਦੀ ਗੱਲ ਕਰਦੇ ਹਾਂ, ਜੋ ਮੇਰੀ ਵੱਖ-ਵੱਖ ਸਟੱਡੀ ਦੇ ਉੱਪਰ ਆਧਾਰਿਤ ਹੈ, ਅਤੇ ਉਮੀਦ ਕਰਦਾ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਚਾਹ ਦੀਆਂ ਚੁਸਕੀਆਂ ਲਿਆਉਂਗੇ ਤਾਂ ਕਾਫੀ ਹੱਦ ਤੱਕ ਕਈ ਬਿਮਾਰੀਆਂ ਤੋਂ ਬਚ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, Bai G Punjabi ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਦੋਸਤੋ, ਖਾਣ ਪੀਣ ਦਾ ਗਲਤ ਤਰੀਕਾ ਜਿੱਥੇ ਸਾਡੇ ਸਰੀਰ ਦੇ ਵਿੱਚ ਬਿਮਾਰੀਆਂ ਨੂੰ ਪੈਦਾ ਕਰਦਾ ਹੈ, ਉੱਥੇ ਹੀ ਸਾਨੂੰ ਮਾਨਸਿਕ ਤੌਰ ਦੇ ਉੱਪਰ ਵੀ ਕਮਜ਼ੋਰ ਕਰਦਾ ਹੈ। ਅੱਜ ਆਪਾਂ ਚਾਹ ਦੀ ਗੱਲ ਕਰਾਂਗੇ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਕਈ ਵਾਰ ਚਾਹ ਪੀਂਦੇ ਹਾਂ। ਅਤੇ ਹੁਣ ਸਿੱਧਾ ਮੁੱਦੇ ਦੇ ਉੱਪਰ ਆਉਂਦੇ ਹਾਂ ਕਿ ਚਾਹ ਸਾਨੂੰ ਕਿੰਨੀ ਵਾਰ ਪੀਣੀ ਚਾਹੀਦੀ ਹੈ, ਕਦੋਂ ਪੀਣੀ ਚਾਹੀਦੀ ਹੈ ਅਤੇ ਕਿਸ ਤਰ੍ਹਾਂ ਪੀਣੀ ਚਾਹੀਦੀ ਹੈ। ਨੰਬਰ ਇੱਕ, ਸਵੇਰੇ ਉੱਠਦੇ ਸਾਰ ਖਾਲੀ ਪੇਟ ਅਤੇ ਰਾਤ ਨੂੰ ਸੌਣ ਤੋਂ ਇੱਕਦਮ ਪਹਿਲਾਂ ਸਾਨੂੰ ਚਾਹ ਨਹੀਂ ਪੀਣੀ ਚਾਹੀਦੀ, ਕਿਉਂਕਿ ਇਸ ਵਕਤ ਚਾਹ ਪੀਣ ਦੇ ਨਾਲ ਸਾਡੇ ਪੇਟ ਦੇ ਅੰਦਰ ਬਣਨ ਵਾਲੇ ਕੁਦਰਤੀ ਰਸਾਇਣ ਪ੍ਰਭਾਵਿਤ ਹੋ ਜਾਂਦੇ ਨੇ ਅਤੇ ਪਾਚਨ ਕਿਰਿਆ ਦਾ ਸੰਤੁਲਨ ਵਿਗੜਨ ਲੱਗਦਾ ਹੈ। ਸਵੇਰੇ ਖਾਲੀ ਪੇਟ ਸਟਰੋਂਗ ਚਾਹ ਪੀਣੀ ਹੋਰ ਵੀ ਵਧੇਰੇ ਖਤਰਨਾਕ ਹੋ ਸਕਦੀ ਹੈ। ਨੰਬਰ ਦੋ, ਖਾਣਾ ਖਾਣ ਤੋਂ ਇੱਕਦਮ ਬਾਅਦ ਵੀ ਚਾਹ ਨਹੀਂ ਪੀਣੀ ਚਾਹੀਦੀ। ਇਸ ਨਾਲ ਵੀ ਸਾਡਾ ਪਾਚਨ ਕਿਰਿਆ, ਪਾਚਨ ਸਿਸਟਮ ਹੈ, ਉਹ ਖਰਾਬ ਹੋ ਜਾਂਦਾ ਹੈ। ਨੰਬਰ ਤਿੰਨ, ਚਾਹ ਨੂੰ ਕੱਪ ਦੇ ਵਿੱਚ ਪਾਣ ਤੋਂ ਦੋ ਤਿੰਨ ਮਿੰਟ ਬਾਅਦ ਹੀ ਚਾਹ ਤੁਸੀਂ ਹਮੇਸ਼ਾ ਪੀਓ ਅਤੇ ਦਿਨ ਵਿੱਚ ਕੋਸ਼ਿਸ਼ ਕਰੋ ਕਿ ਦੋ ਤਿੰਨ ਕੱਪ ਤੋਂ ਵਧੇਰੇ ਚਾਹ ਨਾ ਪੀਤੀ ਜਾਵੇ ਤਾਂ ਤੁਹਾਡੇ ਲਈ ਬਹੁਤ ਵਧੀਆ ਰਹੇਗਾ। ਨੰਬਰ ਚਾਰ, ਐਸਿਡਿਟੀ, ਕਬਜ਼ ਅਤੇ ਹੋਰ ਪੇਟ ਦੀ ਬਿਮਾਰੀਆਂ ਤੋਂ ਬਚਣ ਦੇ ਲਈ ਚਾਹ ਇਕੱਲੀ ਨਹੀਂ ਪੀਣੀ ਚਾਹੀਦੀ। ਚਾਹ ਦੇ ਨਾਲ ਕੁਝ ਹਲਕਾ ਫੁਲਕਾ ਸਨੈਕਸ ਜਾਂ ਬਿਸਕੁਟ ਲੈਣਾ ਵਧੇਰੇ ਫਾਇਦੇਮੰਦ ਰਹਿੰਦਾ ਹੈ, ਕਿਉਂਕਿ ਇਕੱਲੀ ਚਾਹ ਪੀਣ ਨਾਲ ਹੋਣ ਵਾਲੀ ਸਮੱਸਿਆ ਤੋਂ ਤੁਸੀਂ ਇਸ ਤਰ੍ਹਾਂ ਬਚ ਸਕਦੇ ਹੋ। ਨੰਬਰ ਪੰਜ, ਚਾਹ ਨੂੰ ਆਪਣੇ ਸ਼ੂਗਰ ਲੈਵਲ ਦੇ ਹਿਸਾਬ ਨਾਲ ਹੀ ਮਿੱਠਾ ਕਰੋ, ਨਾਲ ਹੀ ਬਹੁਤ ਹੀ ਜ਼ਿਆਦਾ ਸਟਰੋਂਗ ਚਾਹ ਪੀਣ ਤੋਂ ਵੀ ਬਚੋ। ਸੋ ਜੀ, ਚਾਹ ਦੇ ਨਾਲ ਮਹਿਮਾਨ ਨਿਵਾਜ਼ੀ ਜ਼ਰੂਰ ਕਰੋ, ਚਾਹ ਜ਼ਰੂਰ ਪੀਓ, ਚਾਹ ਜ਼ਰੂਰ ਪਿਲਾਓ, ਲੇਕਿਨ ਕੁਝ ਗੱਲਾਂ ਦਾ ਧਿਆਨ ਰੱਖ ਕੇ। ਬਿਮਾਰੀਆਂ ਤੋਂ ਖੁਦ ਨੂੰ ਬਚਾ ਕੇ ਰੱਖੋ, ਤੰਦਰੁਸਤ ਰਹੋ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਅਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ Bai G Punjabi ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਧੰਨਵਾਦ।